ਇਸ ਪਾਪੀ ਔਰਤ ਨੇ ਢਾਈ ਸਾਲ ਦੀ ਲੜਕੀ ਨੂੰ ਜਿੰਦਾ ਜ਼ਮੀਨ ਦੇ ਵਿੱਚ ਦਫਨਾ ਦਿੱਤਾ। ਇੱਕ ਵੀਡੀਓ ਤੁਸੀਂ ਸਾਰਿਆਂ ਨੇ ਦੇਖੀ ਹੋਊਗੀ ਕਿ ਸਾਰਾ ਪਰਿਵਾਰ ਅਦਾਲਤ ਦੇ ਵਿੱਚੋਂ ਬਾਹਰ ਆਉਂਦਾ ਆ ਤੇ ਉਹ ਅਦਾਲਤ ਦਾ ਧੰਨਵਾਦ ਕਰਦਾ ਹੈ ਕਿ ਉਸ ਪਾਪੀ ਔਰਤ ਨੂੰ ਫਾਂਸੀ ਦੀ ਸਜ਼ਾ ਸੁਣਾਤੀ, ਤੇ ਪਰਿਵਾਰ ਬਹੁਤ ਖੁਸ਼ ਸੀਗਾ ਤੇ ਪਰਿਵਾਰ ਉਦਾਸ ਵੀ ਸੀ ਕਿ ਮਾਂ ਦੇ ਬੋਲ ਇਹ ਸੀ ਕਿ ਮੇਰੀ ਬੇਟੀ ਦਿਲਰੋਜ਼ ਨੂੰ ਇਨਸਾਫ ਮਿਲਿਆ ਆ, ਮੈਂ ਖੁਸ਼ ਹਾਂ, ਪਰ ਮੈਂ ਨਿਰਾਸ਼ ਦੁਖੀ ਇਸ ਗੱਲੋਂ ਆ ਕਿ ਮੇਰੀ ਬੇਟੀ ਮੇਰੇ ਕੋਲ ਨਹੀਂ ਹੈਗੀ। ਪੂਰਾ ਮਾਮਲਾ ਜੀ ਇਹ ਹੈਗਾ ਆ ਸੰਨ ਦੋ ਹਜ਼ਾਰ ਇੱਕੀ ਦਾ। ਅਠਾਈ ਨਵੰਬਰ ਨੂੰ ਦਿਲਰੋਜ਼, ਜਿਸ ਦੀ ਉਮਰ ਢਾਈ ਸਾਲ ਸੀ, ਉਹ ਆਪਣੇ ਘਰ ਦੇ ਬਾਹਰੋਂ ਗਾਇਬ ਹੋ ਜਾਂਦੀ ਹੈ ਜਦੋਂ ਉਹ ਗਲੀ ਦੇ ਵਿੱਚ ਖੇਡ ਰਹੀ ਹੁੰਦੀ ਆ। ਦਿਲਰੋਜ਼ ਦੇ ਪਿਤਾ ਦਾ ਨਾਮ ਹੈਗਾ ਆ ਹਰਪ੍ਰੀਤ ਸਿੰਘ, ਜਿਹੜੇ ਪੁਲਿਸ ਦੇ ਵਿੱਚ ਮੁਲਾਜ਼ਮ ਨੇ, ਤੇ ਮਾਤਾ ਦਾ ਨਾਮ ਹੈਗਾ ਆ ਕਿਰਨ ਕੌਰ, ਤੇ ਇਹਨਾਂ ਦੀ ਗੁਆਂਢਣ ਜਿਸ ਦਾ ਨਾਮ ਹੈਗਾ ਆ ਨੀਲਮ, ਜਿਸ ਨੇ ਦਿਲਰੋਜ਼ ਨੂੰ ਕਿਡਨੈਪ ਕੀਤਾ ਨਿੱਜੀ ਰੰਜਿਸ਼ ਦਾ ਕਰਕੇ। ਦਿਲਰੋਜ਼ ਬਾਹਰ ਆਪਣੇ ਘਰ ਤੋਂ ਗਲੀ ਦੇ ਵਿੱਚ ਖੇਡ ਰਹੀ ਸੀ ਤੇ ਮਾਂ ਕਿਰਨ ਉਸ ਦੇ ਕੋਲੇ ਉਸ ਦੀ ਨਿਗਰਾਨੀ ਰੱਖ ਰਹੀ ਸੀ, ਤੇ ਮਾਂ ਘਰ ਦੇ ਵਿੱਚ ਪਾਣੀ ਪੀਣ ਗਈ ਹੈ ਤੇ ਜਦੋਂ ਪਾਣੀ ਪੀ ਕੇ ਬਾਹਰ ਗਲੀ ਦੇ ਵਿੱਚ ਆਈ ਹੈ ਤਾਂ ਉਸਨੇ ਦੇਖਿਆ ਕਿ ਉਸ ਦੀ ਬੇਟੀ ਦਿਲਰੋਜ਼ ਗਲੀ ਦੇ ਵਿੱਚ ਨਹੀਂ ਹੈਗੀ। ਉਸਨੇ ਆਸੇ-ਪਾਸੇ ਲੱਭਣ ਦੀ ਕੋਸ਼ਿਸ਼ ਕੀਤੀ ਪਰ ਬੇਟੀ ਉਸ ਨੂੰ ਨਹੀਂ ਲੱਭੀ। ਤਾਂ ਨੀਲਮ ਦੇ ਦੋ ਮੁੰਡੇ ਸੀ, ਨੀਲਮ ਤਲਾਕਸ਼ੁਦਾ ਔਰਤ ਸੀ, ਤੇ ਨੀਲਮ ਦੇ ਇੱਕ ਮੁੰਡੇ ਨੇ ਦੱਸਿਆ ਕਿ ਦਿਲਰੋਜ਼ ਨੂੰ ਮੈਂ ਆਪਣੀ ਮੰਮੀ ਦੇ ਨਾਲ ਸਕੂਟਰੀ ਤੇ ਜਾਂਦੇ ਹੋਏ ਦੇਖਿਆ। ਜਦੋਂ ਕਿਰਨ ਨੇ ਨੀਲਮ ਨੂੰ ਫੋਨ ਲਾਇਆ ਕਿ ਕੀ ਮੇਰੀ ਬੇਟੀ ਤੇਰੇ ਨਾਲ ਆਈ ਹੈ, ਤਾਂ ਨੀਲਮ ਨੇ ਸਾਫ਼ ਇਨਕਾਰ ਕਰ ਦਿੱਤਾ। ਫਿਰ ਕਿਰਨ ਨੇ ਆਪਣੇ ਘਰ ਵਾਲੇ ਹਰਪ੍ਰੀਤ ਨੂੰ ਫੋਨ ਲਾਇਆ ਤੇ ਪੁਲਿਸ ਦੇ ਵਿੱਚ ਕੰਪਲੇਂਟ ਕੀਤੀ, ਤੇ ਸ਼ੱਕ ਦੇ ਆਧਾਰ ਦੇ ਉੱਪਰ ਨੀਲਮ ਤੇ ਨੀਲਮ ਦੇ ਪਰਿਵਾਰ ਤੋਂ ਪੁੱਛਗਿੱਛ ਕੀਤੀ ਗਈ ਤਾਂ ਉਹ ਸਾਫ਼ ਮੁੱਕਰ ਗਏ। ਪੁਲਿਸ ਵੱਲੋਂ ਜਦੋਂ ਇਨਵੈਸਟੀਗੇਸ਼ਨ ਕੀਤੀ ਗਈ ਤਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਨੀਲਮ ਦਾ ਚਿਹਰਾ ਆ ਜਾਂਦਾ, ਜਿਹੜੀ ਸਕੂਟਰੀ ਦੇ ਦੇ ਵਿੱਚ ਬਿਠਾ ਕੇ ਖੜ੍ਹੀ ਕਰਕੇ ਲੜਕੀ ਨੂੰ ਆਪਣੇ ਨਾਲ ਲਿਜਾ ਰਹੀ ਸੀ। ਜਦੋਂ ਨੀਲਮ ਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਨੀਲਮ ਆਪਣਾ ਜਿਹੜਾ ਜੁਰਮ ਆ ਉਸ ਨੂੰ ਕਬੂਲ ਲੈਂਦੀ ਹੈ ਕਿ ਹਾਂ, ਦਿਲਰੋਜ਼ ਨੂੰ ਮੈਂ ਹੀ ਸਕੂਟਰੀ ਦੇ ਉੱਪਰ ਲੈ ਕੇ ਗਈ ਸੀ। ਤੇ ਲੁਧਿਆਣੇ ਦੀ ਇਹ ਘਟਨਾ, ਲੁਧਿਆਣੇ ਦੇ ਇੱਕ ਏਰੀਏ ਦੇ ਵਿੱਚ ਖਾਲੀ ਪਲਾਂਟ ਦੇ ਵਿੱਚ ਟੋਆ ਪੱਟ ਕੇ ਉਹ ਦਿਲਰੋਜ਼ ਨੂੰ ਉੱਥੇ ਜਿੰਦਾ ਦਫਨਾ ਦਿੰਦੀ ਆ। ਜਦੋਂ ਪੁਲਿਸ ਵਾਲਿਆਂ ਨੇ ਜਾ ਕੇ ਟੋਆ ਪੱਟਿਆ ਤਾਂ ਜਿਹੜੀ ਦਿਲਰੋਜ਼ ਆ ਉਸ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਤਾਂ ਉਸ ਨੂੰ ਮ੍ਰਿਤਕ ਕਰਾਰ ਦੇ ਦਿੱਤਾ ਗਿਆ, ਯਾਨੀ ਕਿ ਉਸ ਦੀ ਮੌਤ ਹੋ ਚੁੱਕੀ ਸੀ। ਤੇ ਨੀਲਮ ਨੂੰ ਪੁੱਛਿਆ ਗਿਆ ਵੀ ਤੂੰ ਇਹ ਸਭ ਕੁਝ ਕਿਉਂ ਕੀਤਾ? ਉਹ ਕਹਿੰਦੀ ਕਿ ਮੇਰਾ ਤਲਾਕ ਹੋਇਆ ਵਾ ਸੀ, ਮੇਰੇ ਦੋ ਬੱਚੇ ਸੀ ਤੇ ਸਾਡਾ ਗੁਆਂਢੀ ਹਰਪ੍ਰੀਤ ਤੇ ਕਿਰਨ ਆਪਣੇ ਬੱਚਿਆਂ ਨੂੰ ਨਵੇਂ-ਨਵੇਂ ਖਿਡੌਣੇ ਲਿਆ ਕੇ ਦਿੰਦੇ ਸੀ, ਉਹਨਾਂ ਦੇ ਬੱਚੇ ਖੇਡਦੇ ਸੀ ਤੇ ਮੇਰੇ ਬੱਚੇ ਵੀ ਉਹ ਖਿਡੌਣਿਆਂ ਦੀ ਮੰਗ ਕਰਦੇ ਸੀਗੇ, ਤੇ ਪਰ ਮੇਰੇ ਕੋਲੇ ਕੋਈ ਕੰਮ ਹੈ ਨਹੀਂ ਸੀ, ਜਿਸ ਕਰਕੇ ਮੈਂ ਬੱਚਿਆਂ ਨੂੰ ਖਿਡੌਣੇ ਨਹੀਂ ਸੀ ਲਿਆ ਕੇ ਦੇ ਸਕਦੀ। ਇਸ ਕਰਕੇ ਮੈਂ ਫੈਸਲਾ ਲਿਆ ਕਿ ਇਸ ਇਹਨਾਂ ਦੇ ਬੱਚਿਆਂ ਨੂੰ ਹੀ ਖਤਮ ਕਰ ਦਿੱਤਾ ਜਾਵੇ ਤਾਂ ਜੋ ਖਿਡੌਣੇ ਆਉਣੇ ਬੰਦ ਹੋ ਜਾਣ ਤੇ ਮੇਰੇ ਬੱਚੇ ਜਿਹੜੇ ਆ ਜਿੱਦ ਨਾ ਕਰਨ। ਨੀਲਮ ਨੇ ਇਹ ਸਾਰਾ ਪਲਾਨ ਪਹਿਲਾਂ ਹੀ ਕੀਤਾ ਹੋਇਆ ਸੀ, ਕਿਉਂਕਿ ਉਸਨੇ ਆਪਣਾ ਘਰ ਜਿਹੜਾ ਆ ਉਹ ਵਿਕਾਊ ਕਰਤਾ ਸੀ ਤੇ ਉਹਨਾਂ ਨੇ ਨਵਾਂ ਘਰ ਇੱਕ ਹੋਰ ਜਗ੍ਹਾ ਤੇ ਲੈ ਲਿਆ ਸੀ, ਤੇ ਇਸ ਘਰ ਦੇ ਵਿੱਚ ਉਹਨਾਂ ਦਾ ਆਖਰੀ ਦਿਨ ਸੀਗਾ ਜਿਸ ਦਿਨ ਉਹਨਾਂ ਨੇ ਦਿਲਰੋਜ਼ ਦਾ ਆਪਾਂ ਕਹਿ ਸਕਦੇ ਹਾਂ ਕਿ ਕਤਲ ਕੀਤਾ ਆ। ਤੇ ਨੀਲਮ ਨੂੰ ਅਦਾਲਤ ਨੇ ਫਾਂਸੀ ਦੀ ਸਜ਼ਾ ਸੁਣਾਤੀ ਹੈ ਤੇ ਨੀਲਮ ਨੇ ਅਦਾਲਤ ਅੱਗੇ ਬੇਨਤੀ ਕੀਤੀ ਕਿ ਮੈਨੂੰ ਫਾਂਸੀ ਦੀ ਸਜ਼ਾ ਨਾ ਦਿੱਤੀ ਜਾਵੇ, ਮੇਰੇ ਦੋ ਬੱਚੇ ਨੇ, ਕੋਈ ਦੇਖਭਾਲ ਕਰਨ ਵਾਲਾ ਹੈ ਨਹੀਂਗਾ। ਤਾਂ ਅਦਾਲਤ ਨੇ ਫੈਸਲਾ ਜਿਹੜਾ ਆ ਉਹ ਫਾਂਸੀ ਦਾ ਹੀ ਦਿੱਤਾ ਆ। ਪਰਿਵਾਰ ਅਦਾਲਤ ਦੇ ਵਿੱਚੋਂ ਬਾਹਰ ਆਇਆ, ਪਰਿਵਾਰ ਖੁਸ਼ ਵੀ ਸੀ ਤੇ ਪਰਿਵਾਰ ਨਿਰਾਸ਼ ਵੀ ਸੀ। ਸਭ ਤੋਂ ਜ਼ਿਆਦਾ ਸ਼ਾਬਾਸ਼ ਇਹਦਾ ਹੱਕਦਾਰ ਆ ਵਕੀਲ ਸਾਹਿਬ, ਜਿਨ੍ਹਾਂ ਨੇ ਸਾਰਾ ਇਹ ਕੇਸ ਵਧੀਆ ਤਰੀਕੇ ਨਾਲ ਸਟੱਡੀ ਕੀਤਾ ਤੇ ਉਹਨਾਂ ਨੇ ਸਾਥ ਦਿੱਤਾ ਪਰਿਵਾਰ ਦਾ ਅਦਾਲਤ ਦੇ ਵਿੱਚੋਂ ਇਨਸਾਫ ਦਿਵਾਉਣ ਵਾਸਤੇ। ਤੇ ਪਰਿਵਾਰ ਦੇ ਬੋਲ ਇਹ ਸੀ ਕਿ ਅਸੀਂ ਅਦਾਲਤ ਤੋਂ ਇਨਸਾਫ ਲੈ ਕੇ ਚੱਲੇ ਹਾਂ, ਸਾਨੂੰ ਇਨਸਾਫ ਮਿਲਿਆ ਆ, ਅਸੀਂ ਖੁਸ਼ ਹਾਂ, ਅਸੀਂ ਨਿਰਾਸ਼ ਇਸ ਕਰਕੇ ਹਾਂ ਕਿ ਸਾਡੀ ਬੱਚੀ ਸਾਡੇ ਨਾਲ ਨਹੀਂ ਹੈਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪੋ ਆਪਣੇ ਬੱਚਿਆਂ ਦਾ ਭਾਈ ਖਿਆਲ ਜ਼ਰੂਰ ਰੱਖਿਆ ਕਰੋ। ਅੱਜ ਕੱਲ੍ਹ ਕਿਸੇ ਦਾ ਕੋਈ ਭਰੋਸਾ ਨਹੀਂ ਹੈਗਾ ਵੀ ਕਦੋਂ ਤੁਹਾਡੇ ਨਾਲ ਕੋਈ ਵੀ ਦੁਸ਼ਮਣੀ ਤੁਹਾਡੇ ਬੱਚਿਆਂ ਦੇ ਥਰੂ ਕੱਢ ਜਾਵੇ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਸ਼ੁਕਰੀਆ।